ਕਾਂਗਰਸ ਪਾਰਟੀ ਕੋਝੀਆਂ ਹਰਕਤਾਂ ਤੇ ਉਤਰ ਆਈ ਹੈ। ਮੈਂ ਦੱਸਣਾ ਚਾਹੁੰਦਾ, ਇੱਕ ਮੈਂ ਵੀਡੀਓ ਵਿਖਾਲਦਾ ਤੁਹਾਨੂੰ। ਆ ਵੀਡੀਓ ਆ, ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚ ਆ, ਉਹਦਾ ਹਸਬੈਂਡ। ਇਹ ਦੇਖੋ, ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ, ਜ਼ਬਰਦਸਤੀ ਕੀਤੀ ਜਾ ਰਹੀ ਆ। ਲਾਗੇ ਆ ਕਾਂਗਰਸੀ ਨਵੇਂ ਨਵੇਂ ਲੀਡਰ ਖਲੋਤੇ ਨੇ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹਨਾਂ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ। ਇਹ ਕੋਝੀਆਂ ਹਰਕਤਾਂ ਜਿਹੜੀਆਂ ਨੇ ਨਾ, ਇਹ ਬਹੁਤ ਮਾੜੀਆਂ ਹੁੰਦੀਆਂ ਨੇ ਵਾਲੀਆਂ। ਪਰ ਆਮ ਆਦਮੀ ਪਾਰਟੀ, ਅਸੀਂ ਲੋਕਾਂ ਦੀ ਕਚਹਿਰੀ 'ਚ ਆਪਣੇ ਕੰਮ ਦੱਸ ਕੇ ਜਾਂਦੇ ਹਾਂ, ਨਾ ਕਿ ਧੱਕਾ ਕਰਨ ਜਾਂਦੇ ਹਾਂ। ਪਰ ਮੈਂ ਇੱਕ ਗੱਲ ਕਹਿ ਦਿਆਂ, ਇਹ ਹਰਕਤਾਂ ਜਿਹੜੀਆਂ ਨੇ ਨਾ, ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜਾਇਜ਼ ਰਹਿੰਦੀਆਂ ਨੇ, ਤੇ ਜਦੋਂ ਫਿਰ ਹੱਦੋਂ ਵੱਧ ਜਾਣ ਤੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ, ਉਹ ਉਲਟ ਹੀ ਹੁੰਦੇ ਨੇ। ਸੋ ਮੈਂ ਕਹਿਣਾ ਚਾਹੁੰਦਾ, ਧੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਤਾਂ ਮਾਣ ਨਾਲ ਸ਼ੈਰੀ ਕੱਲਸੀ ਇਹ ਕਹਿ ਸਕਦਾ ਵੀ ਅੰਮ੍ਰਿਤਪਾਲ ਉਹਨਾਂ ਦੇ, BJP ਵਾਲਿਆਂ ਦੇ, ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋਲ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਣਾ।